ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਆ, ਜ਼ਬੂਰਾਂ ਦੀ ਕਿਤਾਬ ਉਹਦਾ ਸੈਂਤੀ ਨੰਬਰ ਅਧਿਆਏ ਤੇ ਉਹਦੀ ਬਾਈ ਤੋਂ ਚੌਵੀ ਦੇ ਵਿੱਚ ਦੇਖਦੇ ਆ। ਕਹਿੰਦਾ ਉਹਦੇ ਮੁਬਾਰਕ ਲੋਕ ਧਰਤੀ ਦੇ ਵਾਰਸ ਹੋਣਗੇ, ਪਰ ਉਹਦੇ ਸਰਾਪੀ ਛੇਕੇ ਜਾਣਗੇ। ਧਰਤੀ ਦੇ ਵਾਰਸ ਕਿਹਨਾਂ ਨੇ ਹੋਣਾ ਆ? ਜਿਹੜੇ ਪਰਮੇਸ਼ਵਰ ਦੇ ਮੁਬਾਰਕ ਲੋਕ ਆ, ਜਿਨ੍ਹਾਂ ਦਾ ਪਿਆਰ ਪਰਮੇਸ਼ਵਰ ਦੇ ਨਾਲ ਆ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਰੀਝਵਾਨ ਆ, ਉਹ ਧਰਤੀ ਦੇ ਵਾਰਸ ਹੋਣਗੇ। ਵਾਰਸ ਦਾ ਮਤਲਬ ਹੁੰਦਾ ਮਾਲਕ। ਅਸਲੀ ਮਾਲਕ ਦੇ ਬਾਅਦ ਵਿੱਚ ਜਿਹਨੂੰ ਵੀ ਉਹ ਜ਼ਮੀਨ ਜਾਇਦਾਦ ਮਿਲੇ, ਉਹ ਕੀ ਆ? ਉਹ ਵਾਰਸ ਆ। ਕਈ ਵਾਰੀ ਕੋਈ ਚੀਜ਼ ਜਿਹਦਾ ਪਤਾ ਨਾ ਲੱਗੇ ਕਿਹਦੀ ਆ, ਤਾਂ ਕਿੱਦਾਂ ਪੁੱਛਦੇ? ਕਹਿੰਦੇ ਇਹਦਾ ਕੋਈ ਵਾਲੀ ਵਾਰਸ ਨਹੀਂ ਆ, ਮਤਲਬ ਕਿ ਕਿਸੇ ਦੇ ਵੀ ਨਾਮ ਨਹੀਂ ਬੋਲਦੀ। ਪਰ ਵਚਨ ਕੀ ਦੱਸਦਾ ਆ? ਜਿਹੜੇ ਧਰਮੀ ਲੋਕੀ ਆ ਉਹ ਧਰਤੀ ਦੇ ਵਾਰਸ ਹੋਣਗੇ। ਜਿਹੜੇ ਮੁਬਾਰਕ ਲੋਕੀ ਆ। ਮੁਬਾਰਕ ਕੌਣ ਆ? ਕਹਿੰਦਾ ਧੰਨ ਆ ਉਹ ਜਿਹਦੇ ਗੁਨਾਹ ਯਹੋਵਾ ਉਹਦੇ ਲੇਖੇ ਨਹੀਂ ਗਿਣਦਾ ਤੇ ਜਿਹਦੇ ਪਾਪ ਮਿਟਾ ਦਿੱਤੇ ਗਏ ਆ। ਜਿਨ੍ਹਾਂ ਨੇ ਮਾਫੀ ਮੰਗ ਲਈ ਆਪਣੇ ਪਾਪਾਂ ਦੀ, ਆਪਣੇ ਗੁਨਾਹਾਂ ਦਾ ਇਕਰਾਰ ਕਰ ਲਿਆ ਤੇ ਪਰਮੇਸ਼ਵਰ ਨੇ ਉਹਨਾਂ ਨੂੰ ਮਾਫ ਕਰ ਦਿੱਤਾ, ਉਹ ਸਾਰੇ ਮੁਬਾਰਕ ਆ ਤੇ ਉਹ ਧਰਤੀ ਦੇ ਵਾਰਸ ਹੋਣਗੇ। ਦੇਖੋ, ਜਦੋਂ ਆਪਾਂ ਚਾਰ ਚੁਫੇਰੇ ਝਾਤੀ ਮਾਰਦੇ ਆ, ਬਹੁਤ ਆਪਣੇ ਵਿੱਚ ਬੈਠੇ ਆ ਜਿਹੜੇ ਨਿਊਜ਼ ਸੁਣਨ ਦੇ ਸ਼ੌਕੀਨ ਆ, ਖਬਰਾਂ ਸੁਣਨੀਆਂ ਉਹਨਾਂ ਨੂੰ ਬਹੁਤ ਚੰਗੀਆਂ ਲੱਗਦੀਆਂ। ਚੰਗੀ ਗੱਲ ਆ, ਖਬਰਾਂ ਸੁਣਨੀਆਂ ਚਾਹੀਦੀਆਂ, ਦੀਨ ਦੁਨੀਆ ਦੀ ਖਬਰ ਰੱਖਣੀ ਚਾਹੀਦੀ ਆ। ਪਰ ਕੁਛ ਆ ਜਿਹੜੀ ਸਿਰਫ ਸਟੇਟ ਦੀਆਂ ਖਬਰਾਂ, ਕਈਆਂ ਨੂੰ ਸਿਰਫ ਪਿੰਡ ਦੀ ਖਬਰ ਤੱਕ ਹੀ ਦਿਲਚਸਪੀ ਆ, ਕਿਸੇ ਨੂੰ ਸਿਰਫ ਆਪਣੀ ਸਟੇਟ, ਜੇ ਕੋਈ ਪੰਜਾਬ ਦਾ ਆ ਉਹਨੂੰ ਪੰਜਾਬ ਦੀਆਂ ਖਬਰਾਂ ਤੱਕ ਜਾਂ ਵੱਧ ਤੋਂ ਵੱਧ ਦੇਸ਼ ਤੱਕ। ਪਰ ਕਈ ਉਸ ਤੋਂ ਵੀ ਓਪਨ ਅੱਗੇ ਵਧੇ ਹੋਏ ਆ, ਉਹ ਦੁਨੀਆ ਦੀਆਂ ਖਬਰਾਂ ਦੀ ਜਾਣਕਾਰੀ ਰੱਖਣਾ ਪਸੰਦ ਕਰਦੇ ਵੀ ਦੁਨੀਆ 'ਚ ਕੀ ਹੋ ਰਿਹਾ ਆ। ਤੇ ਜਦੋਂ ਇੱਕ ਵਾਰੀ ਚੇਲਿਆਂ ਨੂੰ ਚੇਲਿਆਂ ਨੇ ਪੁੱਛਿਆ ਪ੍ਰਭੂ ਯਿਸੂ ਜੀ ਨੂੰ, ਕਹਿੰਦੇ ਅੰਤ ਦੇ ਤੇ ਤੇਰੇ ਵਾਪਸ ਆਉਣ ਦੇ ਕੀ ਨਿਸ਼ਾਨ ਹੋਣਗੇ? ਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਕਹਿੰਦਾ ਬਹੁਤ ਝੂਠੇ ਨਬੀ ਉੱਠਣਗੇ। ਸੋ ਵੀ ਨਿਸ਼ਾਨ ਪੂਰਾ ਹੋ ਗਿਆ।
ਕਿਉਂਕਿ ਬਹੁਤ ਉੱਠ ਖਲੋਤੇ ਆ, ਜੋ ਮੂੰਹ ਚ ਆਉਂਦਾ ਉਹੀ ਬੋਲੀ ਜਾਂਦੇ ਆ, ਜੋ ਜੀ ਕਰਦਾ ਉਹੀ ਕਰੀ ਜਾਂਦੇ ਆ। ਤਾਂ ਇਹ ਨਿਸ਼ਾਨ ਵੀ ਪੂਰਾ ਹੋ ਗਿਆ। ਫਿਰ ਲੜਾਈਆਂ ਤੇ ਲੜਾਈਆਂ ਦੀਆਂ ਆਵਾਜ਼ਾਂ, ਤੁਸੀਂ ਲੜਾਈਆਂ ਲੱਗੀਆਂ ਹੋਈਆਂ ਦੇਖੋਗੇ ਤੇ ਹੋਰ ਲੱਗਣ ਦੀਆਂ ਆਵਾਜ਼ਾਂ ਵੀ ਸੁਣੋਗੇ। ਤੇ ਜੇ ਤੁਸੀਂ ਦੁਨੀਆ ਦੀਆਂ ਖਬਰਾਂ ਜਾਣਦੇ ਆ ਤੇ ਤੁਸੀਂ ਜ਼ਰੂਰ ਜਾਣਦੇ ਹੋਵੋਗੇ ਕਿ ਇਸ ਵੇਲੇ ਕਿੰਨੇ ਮੁਲਕਾਂ ਦੇ ਵਿੱਚ ਆਪਸ 'ਚ ਲੜਾਈ ਲੱਗੀ ਹੋਈ ਆ। ਔਰ ਜਿਹੜੇ ਮਾਰਨਿੰਗ ਪ੍ਰੇਅਰ ਨੂੰ ਅਟੈਂਡ ਕਰਦੇ ਹੁੰਦੇ ਸੀਗੇ, ਉਹਨਾਂ ਨੂੰ ਪਹਿਲਾਂ ਹੀ ਸਾਲ ਦੇ ਆਰੰਭ ਵਿੱਚ ਹੀ ਦੇਸ਼ਾਂ ਦੇ ਨਾਮ ਵੀ ਬੋਲ ਕੇ ਦੱਸ ਦਿੱਤੇ ਗਏ ਸੀਗੇ। ਔਰ ਐਗਜ਼ੈਕਟਲੀ ਉਦਾਂ ਹੀ ਹੋ ਰਿਹਾ ਹੈ। ਤੁਸੀਂ ਦੇਖੋ ਇਜ਼ਰਾਈਲ ਤੇ ਈਰਾਨ ਦੀ ਲੜਾਈ ਕਿੰਨੀ ਜ਼ਬਰਦਸਤ ਚੱਲ ਰਹੀ ਆ। ਲੈਬਨਾਨ ਦਾ ਕਿੰਨਾ ਨੁਕਸਾਨ ਹੋ ਗਿਆ ਆ। ਨੁਕਸਾਨ ਇਜ਼ਰਾਈਲ ਦਾ ਵੀ ਬਹੁਤ ਹੋਇਆ ਤੇ ਬਹੁਤ ਵੱਡਾ ਨੁਕਸਾਨ ਇਜ਼ਰਾਈਲ ਦਾ ਹੋਣ ਵੀ ਵਾਲਾ ਆ। ਪਰ ਫਿਰ ਵੀ ਇਜ਼ਰਾਈਲ ਉਸ ਰੈਸਲਰ ਵਰਗਾ ਆ ਜਿਹੜਾ ਹੀਰੋ ਰੈਸਲਰ ਹੁੰਦਾ ਆ, ਉਹ ਕਿੰਨੀ ਵਾਰੀ ਮਾਰ ਖਾ ਖਾ ਕੇ ਡਿੱਗਦਾ ਆ, ਉਹ ਲਹੂ ਲੁਹਾਨ ਹੋਇਆ ਹੁੰਦਾ, ਕਈ ਵਾਰੀ ਇਦਾਂ ਲੱਗਦਾ ਵੀ ਉਹ ਮਰ ਗਿਆ ਆ, ਪਰ ਫੇਰ ਕੀ ਹੁੰਦਾ ਆ, ਅੰਤ ਨੂੰ ਫੇਰ ਉੱਠ ਖਲੋਂਦਾ ਆ ਤੇ ਵੈਰੀ ਨੂੰ ਢਾ ਲੈਂਦਾ ਆ। ਇਜ਼ਰਾਈਲ ਦਾ ਨੁਕਸਾਨ ਹੋਣਾ ਆ, ਛੇਤੀ ਖਬਰਾਂ ਦੇ ਵਿੱਚ ਆਉਣ ਲੱਗ ਜਾਣਾ ਹੈ ਇਸ ਸਾਲ ਦੇ ਐਂਡ ਵਿੱਚ ਵੀ ਤੇ ਅਗਲੇ ਸਾਲ ਦੇ ਅੱਧ ਤੋਂ ਪਹਿਲਾਂ। ਪਰ ਤੁਸੀਂ ਨਾਲ ਦੀ ਨਾਲ ਹੀ ਇਹ ਵੀ ਦੇਖੋਗੇ ਕਿ ਉਹ ਫਿਲਮ ਦੇ ਹੀਰੋ ਵਾਂਗ ਉਹਨੇ ਫੇਰ ਉੱਠ ਖਲੋਣਾ ਆ, ਹਾਰਨਾ ਨਹੀਂ ਆ ਉਹਨੇ। ਭਾਵੇਂ ਤੁਸੀਂ ਇਹਨੂੰ ਭਵਿੱਖਬਾਣੀ ਸਮਝ ਲਿਓ ਤੇ ਅੱਜ ਦੀ ਤਰੀਕ ਪਾ ਕੇ ਨੋਟ ਕਰ ਲਿਓ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਯੂਕਰੇਨ ਤੇ ਰਸ਼ੀਆ ਦਾ ਜੋ ਚੱਲ ਰਿਹਾ ਆ, ਉਹ ਤਿੰਨ ਗੁਣਾ ਨਹੀਂ ਸੱਤ ਗੁਣਾ ਹੋਰ ਵੱਧ ਜਾਣਾ ਆ। ਤੇ ਜੇ ਇਸ ਦਿਨ ਇਜ਼ਰਾਈਲ ਦੀ ਲੜਾਈ ਦੇ ਵਿੱਚ ਸਾਊਦੀ ਅਰੇਬੀਆ ਦੀਆਂ ਤੁਸੀਂ ਆਵਾਜ਼ਾਂ ਸੁਣਨ ਲੱਗ ਗਏ, ਭਾਵੇਂ ਉਹ ਨਹੀਂ ਸ਼ਾਮਲ ਹੋਇਆ, ਪਰ ਜਿੱਦਣ ਆਵਾਜ਼ਾਂ ਆਉਣ ਲੱਗੀਆਂ ਵੀ ਉਹ ਕਹਿੰਦਾ ਮੈਂ ਵੀ ਸ਼ਾਮਲ ਹੋ ਜਾਣਾ, ਮੈਂ ਵੀ ਸ਼ਾਮਲ ਹੋ ਜਾਣਾ, ਉਹ ਦੁਨੀਆ ਦੇ ਚੀਕ ਚਿਹਾੜੇ ਦਾ ਟਾਈਮ ਹੋਊਗਾ। ਇਹ ਸੱਚੀ ਗੱਲ ਆ, ਉਹ ਬਹੁਤ ਬੁਰਾ ਟਾਈਮ ਹੋਊਗਾ ਦੁਨੀਆ ਦੇ ਉੱਤੇ। ਤੇ ਇਹ ਟਾਈਮ ਬਾਹਲਾ ਦੂਰ ਨਹੀਂ ਆ।
ਦੋ ਹਜ਼ਾਰ ਪੱਚੀ ਹਿਸਟਰੀ ਮੇਕਰ ਹੋਣ ਵਾਲਾ ਆ। ਇਤਿਹਾਸ ਦੇ ਵਿੱਚ ਦੋ ਹਜ਼ਾਰ ਪੱਚੀ ਚ ਹੋਣ ਵਾਲੀਆਂ ਘਟਨਾ ਲਿਖੀਆਂ ਜਾਣਗੀਆਂ। ਪਰ ਇਹ ਕਿਉਂ ਦੱਸਿਆ ਜਾ ਰਿਹਾ ਹੈ ਕਲੀਸਿਆ ਨੂੰ? ਕਰਕੇ ਉਹ ਆਪਣਾ ਸ਼ਬਦ ਭੇਜ ਕੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਇਹਨਾਂ ਚੋਂ ਇੱਕ ਵੀ ਘਟਨਾ ਟਾਲੀ ਜਾਣ ਵਾਲੀ ਨਹੀਂ ਆ। ਭਾਵੇਂ ਤੁਸੀਂ ਮੈਂ ਜਿੰਨੀਆਂ ਮਰਜ਼ੀ ਪ੍ਰਾਰਥਨਾ ਕਰੀਏ ਵੀ ਇਹ ਲੜਾਈ ਰੁਕ ਜਵੇ, ਨਹੀਂ ਰੁਕਣੀ। ਕੁਝ ਚੀਜ਼ਾਂ ਆ ਜਿਹੜੀਆਂ ਡਿਸਾਈਡ ਹੋ ਚੁੱਕੀਆਂ ਆ, ਫੈਸਲੇ ਹੋ ਚੁੱਕੇ ਆ ਵੀ ਇਹ ਹੋਣੀਆਂ ਹੀ ਆ। ਸੱਚੀ ਉਹ ਹੋਣੀਆਂ ਹੀ ਆ, ਪਰ ਉਹਨਾਂ ਤੋਂ ਬਚਿਆ ਜਾ ਸਕਦਾ ਆ, ਉਹਨਾਂ ਦੇ ਪ੍ਰਭਾਵ ਤੋਂ ਬਚਿਆ ਜਾ ਸਕਦਾ ਆ। ਜਦੋਂ ਸਾਈਕਲੋਨ ਆਉਣ ਵਾਲਾ ਹੁੰਦਾ ਆ ਸਮੁੰਦਰ ਦੇ ਵਿੱਚ, ਪਹਿਲਾਂ ਹੀ ਅਨਾਉਂਸਮੈਂਟਸ ਗਵਰਨਮੈਂਟ ਵੱਲੋਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਵੀ ਤੁਸੀਂ ਆਪਣਾ ਕੀਮਤੀ ਸਮਾਨ ਲੈ ਕੇ ਇਹਨਾਂ ਘਰਾਂ ਚੋਂ ਨਿਕਲ ਜਾਓ, ਇਹ ਚੱਕਰਵਾਤ ਦਾ ਜਿਹੜਾ ਪ੍ਰਭਾਵ ਆ ਉਹ ਨੇੜੇ ਦੇ ਇਲਾਕਿਆਂ 'ਚ ਪੈ ਸਕਦਾ ਆ। ਤੇ ਜਿਹੜੇ ਉਸ ਵਾਰਨਿੰਗ ਨੂੰ ਸੁਣ ਕੇ ਨਿਕਲ ਜਾਂਦੇ ਆ, ਉਹ ਆਪਣੀਆਂ ਕੀਮਤੀ ਚੀਜ਼ਾਂ ਨੂੰ ਤੇ ਆਪਣੀਆਂ ਜਾਨਾਂ ਨੂੰ ਬਚਾ ਲੈਂਦੇ ਆ। ਇਹ ਪ੍ਰਭੂ ਯੀਸੂ ਮਸੀਹ ਨੇ ਆਪਣੇ ਚੇਲਿਆਂ ਦੇ ਰਾਹੀਂ ਸਾਨੂੰ ਅਨਾਉਂਸਮੈਂਟ ਦਿੱਤੀ ਆ। ਇਹ ਭਵਿੱਖਬਾਣੀ ਕੋਈ ਨਵੀਂ ਭਵਿੱਖਬਾਣੀ ਨਹੀਂ ਮੈਂ ਕਰ ਰਹੀ, ਆਲਰੇਡੀ ਇਹ ਬਾਈਬਲ ਦੇ ਵਿੱਚ ਆ। ਹਾਂ, ਸਮਾਂ ਆਉਣ ਤੇ ਪਰਮੇਸ਼ਵਰ ਨੇ ਆਪਣੇ ਲੋਕਾਂ ਦੀ ਡਿਊਟੀ ਲਾਈ ਆ ਵੀ ਉਹ ਚੇਤਾ ਕਰਾ ਦੇਣ ਵੀ ਹੁਣ ਸਮਾਂ ਆ ਗਿਆ ਆ। ਜਿੱਦਾਂ ਸਵੇਰ ਦੇ ਚਾਰ ਰੋਜ਼ ਵੱਜਦੇ ਹੀ ਆ, ਪਰ ਘੜੀ ਤੇ ਆਪਾਂ ਅਲਾਰਮ ਲਾਉਨੇ ਵੀ ਜਦੋਂ ਚਾਰ ਵੱਜਣ ਜਾਂ ਵੱਜਣ ਵਾਲੇ ਹੋਣ, ਤਿੰਨ ਪਚਵੰਜਾ ਤੇ ਅਲਾਰਮ ਲਾ ਦਿੰਦੇ ਵੀ ਹੁਣ ਚਾਰ ਵੱਜਣ ਵਾਲੇ ਆ, ਤੇ ਅਲਾਰਮ ਖੜਕੇ ਤੇ ਅਸੀਂ ਚਾਰ ਵਜੇ ਉੱਠ ਖਲੋਈਏ। ਐਦਾਂ ਸਮਝ ਲਓ ਪਰਮੇਸ਼ਵਰ ਨੇ ਆਪਣੀ ਦਾਸੀ ਨੂੰ ਅਲਾਰਮ ਬਣਾਇਆ ਆ ਪਰਜਾ ਦੇ ਲਈ ਵੀ ਉਹ ਟਾਈਮ ਆਉਣ ਵਾਲਾ ਆ। ਇਹ ਵਾਰਨਿੰਗਸ ਡਰਾਉਣ ਦੇ ਲਈ ਨਹੀਂ ਆ, ਪਰਮੇਸ਼ਵਰ ਦੇ ਵੱਲੋਂ ਇਹ ਵਾਰਨਿੰਗਸ ਬਚਾਉਣ ਦੇ ਲਈ ਆ।
ਅਸੀਂ ਉਹਨਾਂ ਇਵੈਂਟਸ ਨੂੰ ਕੈਨਸਲ ਨਹੀਂ ਕਰ ਸਕਦੇ ਵੀ ਅਸੀਂ ਅੱਜ ਪ੍ਰਾਰਥਨਾ ਕਰਨ ਲੱਗ ਜਾਈਏ ਵੀ ਕੈਨਸਲ ਹੋ ਜਾਏ, ਕੈਨਸਲ ਨਹੀਂ ਕੈਨਸਲ ਹੋਣੀ। ਪਰ ਅਸੀਂ ਪ੍ਰਾਰਥਨਾ ਕਰ ਸਕਦੇ ਹਾਂ, ਪ੍ਰਭੂ ਜੇ ਸਦੋਮ ਗਮੋਰਾ ਚੋਂ ਤੁਸੀਂ ਲੂਤ ਨੂੰ ਪਰਿਵਾਰ ਸਮੇਤ ਚਟਾਨ ਉੱਤੇ ਪਹੁੰਚਾ ਸਕਦੇ ਆ ਤੇ ਸਾਡੇ ਉੱਤੇ ਵੀ ਤਰਸ ਕਰ ਸਕਦੇ ਆ ਤੁਸੀਂ। ਸਾਨੂੰ ਵੀ ਤੁਸੀਂ ਬਲਦੀ ਵਿੱਚੋਂ ਰੱਖਣ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਆ। ਸਾਡੇ ਪਰਿਵਾਰਾਂ ਸਮੇਤ ਤੁਸੀਂ ਸਾਡੇ ਤੇ ਦਇਆ ਫਰਮਾਉਣ ਵਾਲੇ ਪਰਮੇਸ਼ਵਰ ਆ। ਹਾਲੇਲੂਇਆ। ਔਰ ਸ਼ੁਕਰ ਕਰੋ ਪਰਮੇਸ਼ਵਰ ਦਾ ਕਿ ਵੀ ਆਰ ਇੰਡੀਅਨਸ, ਕਿ ਪਰਮੇਸ਼ਵਰ ਨੇ ਸਾਨੂੰ ਇੰਡੀਆ ਦੇ ਵਿੱਚ ਰੱਖਿਆ ਆ। ਸੋਚ ਕੇ ਦੇਖੋ, ਜਿਨ੍ਹਾਂ ਦੇਸ਼ਾਂ ਦੇ ਵਿੱਚ ਲੜਾਈਆਂ ਲੱਗੀਆਂ, ਕਿੰਨੇ ਨੌਜਵਾਨ ਉੱਥੇ ਖਤਮ ਹੋ ਰਹੇ ਆ। ਉਹਨਾਂ ਦੇ ਚਾਹਣ ਨਾਲ ਉਹ ਲੜਾਈ ਨਹੀਂ ਲੱਗੀ, ਨਾ ਉਹਨਾਂ ਦਾ ਕੋਈ ਐਸਾ ਕਸੂਰ ਆ ਕਿ ਉਹਨਾਂ ਦੇ ਕਸੂਰ ਦਾ ਕਰਕੇ ਲੜਾਈ ਲੱਗੀ ਆ। ਨਾ ਚਾਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਉੱਥੇ ਵਾਲਾ ਦੁੱਖ ਭੁਗਤਣਾ ਪੈ ਰਿਹਾ ਆ। ਆਪਣੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਬਰਬਾਦ ਹੁੰਦਾ ਦੇਖ ਰਹੇ, ਆਪਣਿਆਂ ਨੂੰ ਮਰਦਿਆਂ ਹੋਇਆਂ, ਤੜਫਦਿਆਂ ਹੋਇਆਂ, ਨਾਸ਼ ਹੁੰਦਿਆਂ ਦੇਖ ਰਹੇ ਆ। ਰੋਜ਼ ਪਲਾਨ ਕਰ ਰਹੇ ਆ ਕਿ ਅੱਜ ਇੱਥੇ ਆ, ਹੁਣ ਕਿਹੜੇ ਸ਼ਹਿਰ ਨੂੰ ਜਾਈਏ, ਕਿੱਧਰ ਦੀ ਜਾਈਏ, ਕਿਤੇ ਕੋਈ ਗੋਲਾ, ਕੋਈ ਬਰੂਦ ਨਾ ਡਿੱਗ ਜਾਏ। ਸੋਚ ਕੇ ਦੇਖੋ ਕਿੰਨਾ ਪੇਨਫੁਲ ਟਾਈਮ ਆ ਉਹਨਾਂ ਦੀ ਲਾਈਫ ਦਾ ਉਹ। ਔਰ ਸ਼ੁਕਰ ਕਰੋ ਪਰਮੇਸ਼ਵਰ ਦਾ ਕਿ ਅਸੀਂ ਸੇਫ ਆ, ਪ੍ਰਭੂ ਨੇ ਸਾਨੂੰ ਸੇਫ ਪਲੇਸ ਤੇ ਰੱਖਿਆ ਆ। ਔਰ ਅਜੇ ਇੰਡੀਆ ਕੋਲੇ ਕਾਫੀ ਸੇਫ ਟਾਈਮ ਪਿਆ ਆ ਯਿਸੂ ਮਸੀਹ ਦੇ ਨਾਮ 'ਚ, ਪਰਮੇਸ਼ਵਰ ਦੀ ਕਿਰਪਾ ਦੇ ਨਾਲ। ਹਾਲੇਲੂਇਆ। ਹਾਂ, ਰੌਲੇ ਰੱਪੇ ਪੈਣ ਵਾਲੇ ਆ ਇਸ ਸਾਲ ਦੇ ਐਂਡ ਵਿੱਚ, ਬਹੁਤ ਪੈਣਗੇ, ਪੋਲੀਟੀਕਲ ਪੈਣਗੇ, ਧਾਰਮਿਕ ਦੰਗੇ ਹੋਣਗੇ, ਬਹੁਤ ਕੁਝ ਹੋਏਗਾ। ਪਹਿਲਾਂ ਵੀ ਅਨਾਉਂਸਮੈਂਟਸ ਦਿੱਤੀਆਂ ਗਈਆਂ ਆ ਤੇ ਵਨਸ ਅਗੇਨ ਉਹ ਅਨਾਉਂਸਮੈਂਟ ਦਿੱਤੀ ਜਾ ਰਹੀ ਆ, ਪਰ ਫਿਰ ਤੋਂ ਕਹਿ ਰਹੀ, ਉਹਦਾ ਹਿੱਸਾ ਕਿਸੇ ਨੇ ਨਹੀਂ ਬਣਨਾ, ਉਹਦਾ ਹਿੱਸਾ ਕਿਸੇ ਨੇ ਵੀ ਨਹੀਂ ਬਣਨਾ। ਘਰ ਬੈਠ ਕੇ ਪ੍ਰਾਰਥਨਾ ਕਰਨੀ ਕਿ ਪਰਮੇਸ਼ਵਰ ਤੁਸੀਂ ਸ਼ਾਂਤੀ ਦੇ ਪਰਮੇਸ਼ਵਰ ਆ, ਸਾਡੇ ਉੱਤੇ, ਸਾਡੇ ਖਾਨਦਾਨਾਂ ਦੇ ਉੱਤੇ ਰਹਿਮ ਫਰਮਾਓ, ਸਾਡੇ ਦੇਸ਼ ਦੇ ਉੱਤੇ, ਸਾਡੇ ਦੇਸ਼ ਦੀਆਂ ਸਰਕਾਰਾਂ ਦੇ ਉੱਤੇ ਰਹਿਮ ਕਰੋ। ਹਾਲੇਲੂਇਆ। ਔਰ ਇੱਥੇ ਲਿਖਿਆ, ਜਿਹੜੇ ਮੁਬਾਰਕ ਆ ਉਹ ਧਰਤੀ ਦੇ ਵਾਰਸ ਹੋਣਗੇ। ਭਾਵੇਂ ਧਰਤੀ ਦੇ ਉੱਤੇ ਅੱਗ ਵਰ ਰਹੀ ਆ, ਭਾਵੇਂ ਪਾਣੀ ਚੜ ਚੜ ਕੇ ਆ ਰਹੇ ਆ, ਜਿਵੇਂ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਪਾਣੀਆਂ ਦਾ ਚੜਾਅ ਬਹੁਤ ਵੱਡੇ ਪੱਧਰ ਤੇ ਦੇਖੋਗੇ, ਬਹੁਤ ਵੱਡੇ ਪੱਧਰ ਤੇ, ਮੇਜਰ ਸਿਟੀਜ਼ ਜਿਨ੍ਹਾਂ ਨੂੰ ਕਿਹਾ ਜਾਂਦਾ ਨਾ, ਵੱਡੇ ਵੱਡੇ ਸ਼ਹਿਰ, ਉਹਨਾਂ ਦਾ ਵੀ ਨੁਕਸਾਨ ਹੁੰਦਾ ਦੇਖੋਗੇ, ਵੱਡੀਆਂ ਵੱਡੀਆਂ ਇਮਾਰਤਾਂ ਦਾ ਨੁਕਸਾਨ ਹੁੰਦਾ ਤੁਸੀਂ ਦੇਖੋਗੇ ਦੁਨੀਆ ਭਰ ਦੇ ਵਿੱਚ, ਈਵਨ then India ਦੇ ਵਿੱਚ ਵੀ।
ਫਿਰ ਵੀ ਧਰਤੀ ਦੇ ਵਾਰਸ ਕੌਣ ਹੋਣਗੇ? ਜੋ ਮੁਬਾਰਕ ਲੋਕ ਆ। ਪ੍ਰਭੂ ਨੇ ਪਹਿਲਾਂ ਹੀ ਆਪਣੇ ਲੋਕਾਂ ਨੂੰ ਉੱਥੋਂ ਮੂਵ ਕਰ ਦੇਣਾ ਹੈ। ਹਾਲੇਲੂਇਆ। ਜੇ ਅੱਜ ਅਸੀਂ ਆਪਣਾ ਰਿਲੇਸ਼ਨ ਪਰਮੇਸ਼ਵਰ ਦੇ ਨਾਲ ਬਿਲਡ ਨਾ ਕੀਤਾ, ਐਨੀ ਟਾਈਮ ਕੁਝ ਵੀ ਹੋ ਸਕਦਾ ਆ। ਤੁਸੀਂ ਦੇਖੋ, ਮਤਲਬ ਜਿੱਥੋਂ ਤੱਕ ਮੈਨੂੰ ਚੇਤਾ ਆ, ਜਦੋਂ ਕੁ ਤੋਂ ਸੁਰਤ ਸੰਭਾਲੀ ਆ, ਹਰੇਕ ਸਾਲ ਦੋ ਸਾਲ ਬਾਅਦ ਇਹ ਵਾਰਨਿੰਗ ਆਉਂਦੀ ਆ ਵੀ ਧਰਤੀ ਦੇ ਨੇੜਿਓਂ ਦੀ ਇੱਕ ਗ੍ਰਹਿ ਲੰਘ ਰਿਹਾ ਆ, ਉਹ ਟਕਰਾ ਸਕਦਾ ਆ। ਧਰਤੀ ਦੇ ਨੇੜਿਓਂ ਦੀ ਇੱਕ ਗ੍ਰਹਿ ਲੰਘਣਾ ਇੰਨੀ ਤਰੀਕ ਨੂੰ, ਉਹ ਟਕਰਾ ਸਕਦਾ। ਜੇ ਟਕਰਾ ਗਿਆ, ਐਦਾਂ ਹੋ ਜਾਣਾ। ਜੇ ਉਹ ਕਿਸੇ ਮਹਾਦੀਪ ਦੇ ਵਿੱਚ ਡਿੱਗ ਗਿਆ, ਬਹੁਤ ਐਦਾਂ ਹੋ ਜਾਣਾ, ਨੁਕਸਾਨ ਹੋ ਜਾਣਾ। ਆਪਾਂ ਸੁਣਦੇ ਹੀ ਆਉਂਦੇ ਆ। ਹੁਣ ਉਹ ਵਾਰਨਿੰਗਸ ਜਿਹੜੀਆਂ ਆ, ਸਾਲ 'ਚ ਦੋ ਦੋ ਤਿੰਨ ਤਿੰਨ ਵਾਰੀ ਹੋਣ ਲੱਗ ਗਈਆਂ। ਪਹਿਲਾਂ ਦੋ ਹੀ ਦੋ ਹੀ ਤਿੰਨੀ ਤਿੰਨੀ ਸਾਲੀ ਹੁੰਦੀਆਂ ਸੀ। ਸ਼ੇਰ ਆਉਣ ਦਾ ਰੌਲਾ ਪੈ ਰਿਹਾ ਆ, ਪਰ ਕਈ ਵਾਰੀ ਕੀ ਹੁੰਦਾ, ਜਿਵੇਂ ਆਪਾਂ ਉਹ ਆਜੜੀ ਤੇ ਬਘਿਆੜ ਵਾਲੀ ਕਹਾਣੀ ਸੁਣਦੇ ਆ ਵੀ ਰੌਲਾ ਪਾਉਂਦਾ ਸੀਗਾ ਉਹ ਆਜੜੀ ਵੀ ਬਘਿਆੜ ਆ ਗਿਆ, ਬਘਿਆੜ ਆ ਗਿਆ, ਪਿੰਡ ਵਾਲੇ ਆ ਜਾਂਦੇ ਸੀ। ਜਿੱਦਣ ਸੱਚੀ ਆਇਆ, ਉਦਣ ਕੋਈ ਆਇਆ ਹੀ ਨਹੀਂ। ਕਈ ਵਾਰੀ ਅਸੀਂ ਵਾਰਨਿੰਗ ਸੁਣ ਸੁਣ ਕੇ ਲਾਪਰਵਾਹ ਹੋ ਜੰਨੇ ਆ। ਸਾਨੂੰ ਲੱਗਦਾ ਵੀ ਏਦਾਂ ਹੀ ਰੌਲਾ ਪਈ ਜਾਂਦਾ, ਹੋਣਾ ਹੋਣਾ ਕੁਛ ਨਹੀਂ ਆ। ਏਦਾਂ ਹੀ ਨਾ ਸਮਝਿਓ, ਹੋਣ ਵਾਲਾ ਆ। ਪਰ ਪ੍ਰਭੂ ਚਾਹੁੰਦੇ ਆ ਹਜੇ ਬਹੁਤ ਲੋਕੀ ਬਚਾਏ ਜਾਣ, ਇਸ ਲਈ ਡਿਲੇ ਹੋ ਰਿਹਾ ਆ। ਜਦੋਂ ਆਪਾਂ ਦਸ ਕੁਆਰੀਆਂ ਵਾਲੀ ਤੇ ਦੂਲ੍ਹੇ ਵਾਲੀ ਸਟੋਰੀ ਪੜ੍ਹਦੇ ਆ, ਉਹਦੇ ਵਿੱਚ ਦੂਲ੍ਹਾ ਸਮੇਂ ਨਾਲੋਂ ਲੇਟ ਆ। ਪੜ੍ਹੀ ਆ ਤੁਸੀਂ ਦਸ ਕੁਆਰੀਆਂ ਵਾਲੀ ਕਹਾਣੀ? ਉਹਦੇ ਵਿੱਚ ਦੂਲ੍ਹਾ ਲੇਟ ਆ, ਲਿਖਿਆ ਆ ਦੂਲ੍ਹੇ ਨੂੰ ਆਉਣ ਵਿੱਚ ਚਿਰ ਲੱਗਾ। ਉਹ ਦੂਲ੍ਹਾ ਕੌਣ ਆ? ਯਿਸੂ ਮਸੀਹ। ਦੂਲ੍ਹੇ ਨੂੰ ਆਉਣ ਵਿੱਚ ਚਿਰ ਲੱਗ ਰਿਹਾ ਆ, ਸਮਾਂ ਹੋਇਆ ਆ, ਐਨੀ ਟਾਈਮ ਦੂਲ੍ਹਾ ਆ ਸਕਦਾ ਆ, ਪਰ ਦੂਲ੍ਹਾ ਆਪ ਹੀ ਡਿਲੇ ਕਰ ਰਿਹਾ ਆ। ਸੋ ਇਦਾਂ ਇਹਨਾਂ ਵਾਰਨਿੰਗਸ ਨੂੰ ਸੁਣ ਕੇ ਘਬਰਾਉਣ ਦੀ ਜ਼ਰੂਰਤ ਨਹੀਂ ਆ, ਪਰ ਲਾਪਰਵਾਹ ਤੇ ਬੇਪਰਵਾਹ ਵੀ ਨਹੀਂ ਹੋਣਾ। ਬਹੁਤ ਲੋਕੀ ਡਿਪਰੈਸ਼ਨ 'ਚ ਜਾ ਰਹੇ ਆ, ਬਹੁਤ ਲੋਕਾਂ ਨੂੰ ਸਿਰ ਦੀਆਂ ਬਿਮਾਰੀਆਂ ਹੋ ਰਹੀਆਂ ਆ, ਐਂਗਜ਼ਾਇਟੀ ਬਹੁਤ ਵੱਧ ਗਈ ਆ, ਘਬਰਾਹਟ ਦੇ ਮਰੀਜ਼ ਬਹੁਤ ਵੱਧ ਗਏ ਆ। ਉਹਨਾਂ ਦੇ ਹੱਥ ਕੰਬਦੇ ਰਹਿੰਦੇ, ਧੜਕਣਾਂ ਵੱਧਦੀਆਂ ਰਹਿੰਦੀਆਂ, ਬਲੱਡ ਪ੍ਰੈਸ਼ਰ ਹਾਈ ਲੋ ਹੁੰਦੇ ਰਹਿੰਦੇ ਆ। ਕਿਉਂ ਹੁੰਦੇ ਆ?
ਕਰਕੇ ਉਹਨਾਂ ਦੀ ਰਿਲੇਸ਼ਨਸ਼ਿਪ ਪਰਮੇਸ਼ਵਰ ਦੇ ਨਾਲ ਇੰਨੀ ਸਟਰੋਂਗ ਨਹੀਂ ਆ। ਉਹ ਛੋਟੀ ਜਿਹੀ ਖਬਰ ਸੁਣਦੇ ਆ, ਜਾਂ ਲੋ ਹੋ ਜਾਂਦੇ ਆ ਜਾਂ ਟੈਂਪਰ ਹੋ ਜਾਂਦੇ ਆ, ਹਾਈ ਹੋ ਜਾਂਦੇ ਆ। ਪਰ ਵਚਨ 'ਚ ਕੀ ਲਿਖਿਆ? ਧਰਮੀ ਦੁੱਖ ਦੁੱਖ ਦੀ ਖਬਰ ਸੁਣ ਕੇ ਘਬਰਾਉਂਦਾ ਨਹੀਂ। ਕਾਹਤੇ ਨਹੀਂ ਘਬਰਾਉਂਦਾ? ਕਰਕੇ ਉਹਨੂੰ ਪਤਾ ਮਾਰਨ ਵਾਲੇ ਨਾਲੋਂ ਰੱਖਣ ਵਾਲਾ ਵੱਡਾ ਆ। ਹਾਲੇਲੂਇਆ। ਤੇ ਮੈਂ ਉਹਦੇ ਹੱਥਾਂ ਵਿੱਚ ਆ ਜਿਹਦੇ ਹੱਥਾਂ ਚੋਂ ਮੈਨੂੰ ਕੋਈ ਖੋ ਨਹੀਂ ਸਕਦਾ। ਹਾਲੇਲੂਇਆ। ਭਾਵੇਂ ਇੰਨੇ ਇਵੈਂਟਸ ਹੋਣੇ ਆ ਧਰਤੀ ਉੱਤੇ, ਹਰ ਹਾਲ ਵਿੱਚ ਹੋਣੇ ਆ, ਸੌ ਪਰਸੈਂਟ ਨਹੀਂ ਹਜ਼ਾਰ ਫੀਸਦੀ ਹੋਣੇ ਹੀ ਹੋਣੇ ਆ, ਫਿਰ ਵੀ ਯਹੋਵਾ ਮੇਰਾ ਰਾਖਾ ਹੈ। ਹਾਲੇਲੂਇਆ। ਯਹੋਵਾ ਮੇਰਾ ਰਾਖਾ ਹੈ, ਉਹ ਮੈਨੂੰ ਫਾਂਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਚੋਂ ਛੁਟਕਾਰਾ ਦੇਵੇਗਾ। ਹਾਲੇਲੂਇਆ। ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਾ ਆਵੇਗੀ। ਕੌਣ ਨਹੀਂ ਆਵੇਗੀ? ਕੋਈ ਵੀ ਬਦੀ, ਕੋਈ ਬੁਰੀ ਚੀਜ਼, ਕੋਈ ਵੀ ਆਫਤ ਮੇਰੇ ਨੇੜੇ ਨਹੀਂ ਆਊਗੀ ਜੇ ਮੈਂ ਮੁਬਾਰਕ ਲੋਕਾਂ ਦੇ ਵਿੱਚ ਐਂਟਰ ਹੋ ਗਿਆ। ਫੇਰ ਕੋਈ ਵੀ ਬਦੀ ਮੇਰੇ ਨੇੜੇ ਨਹੀਂ ਆਊਗੀ। ਇਸ ਲਈ ਆਪਾਂ ਆਪ ਵੀ ਐਂਟਰ ਹੋਣਾ ਆ, ਖਿੱਚ ਧੂ ਕੇ ਆਪਣੇ ਨਿਆਣਿਆਂ ਨੂੰ ਵੀ ਉਸ ਵਿੱਚ ਐਂਟਰ ਕਰਨਾ ਆ। ਹਾਲੇਲੂਇਆ। ਖਿੱਚ ਧੂ ਕਰਦੇ ਰਹਿਣਾ ਨਿਆਣਿਆਂ ਦੀ, ਉਹਨਾਂ ਨੂੰ ਕਹਿੰਦੇ ਹੀ ਰਹਿਣਾ ਆ, ਆ ਜਾਓ ਪੰਜ ਮਿੰਟ ਪ੍ਰਾਰਥਨਾ ਕਰ ਲਈਏ। ਜੇ ਤੁਸੀਂ ਉਹਨਾਂ ਨੂੰ ਕਿਹਾ ਘੰਟਾ ਬੈਠਣਾ ਆ, ਉਹਨਾਂ ਨੇ ਤੁਹਾਡੇ ਮੂੰਹ ਤੋਂ ਹੀ ਸਿਆਣ ਲੈਣਾ ਵੀ ਹੁਣ ਇਹਨੇ ਫੜ ਲੈਣਾ, ਹਿੱਲਣ ਨਹੀਂ ਦੇਣਾ, ਉਹਨਾਂ ਤੁਹਾਡੇ ਨੇੜੇ ਨਹੀਂ ਆਉਣਾ। ਪੰਜ ਪੰਜ ਸੱਤ ਸੱਤ ਮਿੰਟ ਕਰਕੇ ਆਪਾਂ ਉਹਨਾਂ ਨੂੰ ਤਿੰਨ ਚਾਰ ਵਾਰੀ ਬਿਠਾ ਲੈਣਾ, ਆ ਜਾਓ ਇੱਕ ਗੀਤ ਗਾਈਏ। ਉਹਨਾਂ ਨੇ ਇੱਕ ਗੀਤ ਗਾ ਕੇ ਉਹਨਾਂ ਨੂੰ ਕੁਛ ਨਹੀਂ, ਚੱਲ ਇੱਕ ਗੀਤ ਆਪਾਂ ਹੋਰ ਗਾਉਨੇ ਆ, ਚੱਲ ਹੁਣ ਤੂੰ ਪ੍ਰਾਰਥਨਾ ਕਰ, ਫਿਰ ਦੂਜੇ ਨੂੰ ਕਹਿ ਦੋ ਤੂੰ ਕਰ, ਇੱਕ ਪ੍ਰਾਰਥਨਾ ਆਪ ਕਰੋ, ਅੱਧਾ ਘੰਟਾ ਹੋ ਜਾਣਾ, ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ। ਪਰ ਜੇ ਤੁਸੀਂ ਕਹਿ ਦੋ ਇੱਕ ਘੰਟਾ ਅੱਖਾਂ ਬੰਦ ਕਰ ਲੈ, ਖੋਲਣੀਆਂ ਨਹੀਂ, ਫੇਰ ਉਹਨੀ ਸੌਂ ਜਾਣਾ। ਸੋ ਆਪਾਂ ਸਿੱਖਣਾ ਆ ਵੀ ਖਿੱਚ ਧੂ ਕਰਨੀ ਆ, ਪਰ ਉਹਨਾਂ ਦੇ ਘੜੀਸਾਂ ਨਹੀਂ ਲੱਗਣੀਆਂ ਚਾਹੀਦੀਆਂ। ਪਿਆਰ ਪਿਆਰ ਦੇ ਨਾਲ ਹੀ ਆਪਾਂ ਉਹਨਾਂ ਨੂੰ ਵੀ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਲੈ ਕੇ ਆਉਣਾ ਆ। ਹਾਲੇਲੂਇਆ। ਸੋ ਵਚਨ ਕੀ ਦੱਸਦਾ? ਕਹਿੰਦਾ ਜਿਹੜੇ ਮੁਬਾਰਕ ਆ ਉਹ ਧਰਤੀ ਦੇ ਵਾਰਸ ਹੋਣਗੇ, ਪਰ ਉਹਦੇ ਸਰਾਪੀ ਛੇਕੇ ਜਾਣਗੇ। ਜਿਹੜੇ ਸ਼ਰਾਪਿਤ ਆ ਸਰਾਪ ਆਇਆ ਆ ਜਿਨ੍ਹਾਂ ਦੇ ਉੱਤੇ, ਉਹ ਕੌਣ ਆ? ਜਿਨ੍ਹਾਂ ਨੇ ਪਰਮੇਸ਼ਵਰ ਦੀ ਹੋਂਦ ਨੂੰ ਨਾ ਜਾਣਿਆ, ਜਿਨ੍ਹਾਂ ਨੇ ਪਰਮੇਸ਼ਵਰ ਦੇ ਭੈ ਨੂੰ ਨਾ ਮੰਨਿਆ, ਜਿਨ੍ਹਾਂ ਨੇ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਨਾ ਕੀਤੀ, ਜਿਨ੍ਹਾਂ ਨੇ ਰੰਗ ਰਲੀਆਂ ਮਨਾ ਛੱਡੀਆਂ, ਜਿਨ੍ਹਾਂ ਨੇ ਬਸ ਹਾਸੇ ਮਸ਼ਕੂਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲੰਘਾ ਲਿਆ, ਉਹ ਸ਼ਰਾਪਿਤ ਆ। ਅਚਨਚੇਤ ਉਹਨਾਂ ਦੇ ਉੱਤੇ ਬਿਪਤਾ ਨੇ ਆ ਜਾਣਾ ਆ, ਵਿਦਆਊਟ ਐਨੀ ਵਾਰਨਿੰਗ, ਬਿਨਾਂ ਕਿਸੇ ਵਾਰਨਿੰਗ ਤੋਂ ਹੀ ਉਹ ਇਸ ਫਾਨੀ ਸੰਸਾਰ ਤੋਂ ਕੂਚ ਕਰ ਜਾਣਗੇ। ਕਹਿੰਦਾ ਜਿਹੜੇ ਸ਼ਰਾਪੀ ਆ ਉਹ ਛੇਕੇ ਜਾਣਗੇ ਤੇ ਮੁਬਾਰਕ ਲੋਕ ਕੀ ਹੋਊਗੇ? ਤੇ ਤੁਸੀਂ ਅੱਜ ਤੋਂ ਘੋਸ਼ਣਾ ਕਰਨੀ ਸ਼ੁਰੂ ਕਰ ਦਿਓ, ਮੈਂ ਪਰਮੇਸ਼ਵਰ ਦੇ ਮੁਬਾਰਕ ਲੋਕਾਂ ਵਿੱਚੋਂ ਇੱਕ ਆ, ਮੈਂ ਪਰਮੇਸ਼ਵਰ ਦੇ ਮੁਬਾਰਕ ਲੋਕਾਂ ਵਿੱਚੋਂ ਇੱਕ ਆ, ਮੇਰਾ ਘਰਾਣਾ ਮੁਬਾਰਕ ਆ, ਮੇਰੇ ਬੱਚੇ ਮੁਬਾਰਕ ਆ, ਮੈਂ ਮੁਬਾਰਕ ਆ, ਮੇਰਾ ਪਤੀ ਮੁਬਾਰਕ ਆ, ਮੇਰੇ ਮਾਤਾ ਪਿਤਾ ਮੁਬਾਰਕ ਆ, ਤਾਂ ਜੋ ਸਾਡਾ ਸਾਰਾ ਖਾਨਦਾਨ ਹੀ ਧਰਤੀ ਉੱਤੇ ਬਚਾਇਆ ਜਾਵੇ ਤੇ ਵਾਰਸ ਬਣੇ। ਹਾਲੇਲੂਇਆ। ਮਨੁੱਖ ਮਨੁੱਖ ਦੀ ਚਾਲ ਯਹੋਵਾ ਵੱਲੋਂ ਦ੍ਰਿੜ ਹੁੰਦੀ ਹੈ ਅਤੇ ਉਸ ਦੇ ਰਾਹ ਤੋਂ ਉਹ ਪ੍ਰਸੰਨ ਰਹਿੰਦਾ ਹੈ। ਸਾਡੀ ਚਾਲ ਨੂੰ ਦ੍ਰਿੜ ਕਿਹਨੇ ਕਰਨਾ ਆ? ਪਰਮੇਸ਼ਵਰ ਨੇ, ਯਹੋਵਾ ਪਰਮੇਸ਼ਵਰ ਨੇ। ਜਿਹੜਾ ਮਨੁੱਖ ਪਰਮੇਸ਼ਵਰ ਦੀ ਆਵਾਜ਼ ਨੂੰ ਨਹੀਂ ਸੁਣਦਾ, ਉਹਦੀ ਚਾਲ ਦ੍ਰਿੜ ਨਹੀਂ ਆ, ਡਾਵਾਂ ਡੋਲ ਆ ਉਹ, ਉਹ ਕਿਤੇ ਵੀ ਡਿੱਗ ਸਕਦਾ ਆ। ਪਰ ਜਿਹੜਾ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦਾ ਆ, ਉਹਦੀ ਚਾਲ ਦ੍ਰਿੜ ਆ, ਉਹ ਡੋਲਦਾ ਨਹੀਂ, ਉਹ ਡਿੱਗਦਾ ਨਹੀਂ, ਉਹ ਅਸਥਿਰ ਆ, ਉਹ ਸਥਿਰ ਰਹਿੰਦਾ ਆ। ਤੇ ਕੀ ਕਹਿੰਦਾ? ਉਹਦੇ ਰਾਹ ਤੋਂ ਉਹ ਪ੍ਰਸੰਨ ਹੁੰਦਾ ਆ। ਪਰਮੇਸ਼ਵਰ ਫਿਰ ਦੇਖ ਕੇ ਪ੍ਰਸੰਨ ਹੁੰਦਾ ਵੀ ਇਹ ਸਹੀ ਚੱਲ।